ਸਵਲਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਿਹਾ ਕਿ ਅੰਮ੍ਰਿਤਸਰ α1 ਦੇ ਬਾਹਰ ਤੂ ਤੂ ਮੈਂ ਹੋਣ ਦੇ ਕਾਰਨ ਨੌਜਵਾਨਾਂ ਦੀ ਹੋਈ ਘਟ ਜੀਆਂ ਦੱਸਦੀ ਕਿ ਮਾਮਲਾ ਅੰਮ੍ਰਿਤਸਰ ਦੇ α1 ਦੇ ਸਾਹਮਣੇ ਬਾਹਰ ਮਹਾਰਾਜਾ ਬਾਹਰ ਤੋਂ ਆਇਆ ਜਿੱਥੇ ਕਿ ਖਾਣ ਪੀਣ ਆਏ ਦੋ ਭਰਾਵਾਂ ਦੀ ਹਿਮਾਚਲ ਤੋਂ ਆਏ ਨੌਜਵਾਨਾਂ ਨਾਲ ਤੂ ਤੂ ਮੈਂ ਹੋ ਜਾਂਦੀ ਹੈ ਉਸ ਤੋਂ ਬਾਅਦ ਦੇ ਤੂ ਤੂ ਮੈਂ ਸੰਘੀਨ ਰੂਪ ਲੈ ਲੰਦੀ ਹੈ ਦੱਸਦੇ ਕਿ ਅੰਮ੍ਰਿਤਸਰ ਦੇ ਦੋ ਭਰਾਵਾਂ ਦੀ 20 ਤੋਂ 25 ਬੰਦਿਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਅਤੇ ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਜਿਸ ਕਰਕੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਉੱਥੇ ਜਾਣਕਾਰੀ ਦਿੰਦੇ ਆ ਪੀੜਤ ਭਰਾਵਾਂ ਜਜਬੀਰ ਸਿੰਘ ਅਮਰਿਤਪਾਲ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਦੋਵੇਂ ਭਰਾ ਮਹਾਰਾਜਾ ਬਾਰ ਵਿੱਚ ਖਾਪੀ ਰਹੇ ਸਨ ਅਤੇ ਹਿਮਾਚਲ ਤੋਂ ਕੁਝ ਨੌਜਵਾਨਾਂ ਵੱਲੋਂ ਇਹਨਾਂ ਦੇ ਨਾਲ ਤੂ ਤੂ ਮੈਂ ਹੋ ਜਾਂਦੀ ਹੈ ਜਿਸ ਤੋਂ ਬਾਅਦ ਹਥਿਆਰਬੰਦ ਨੌਜਵਾਨਾਂ ਨੇ 15 ਤੋਂ 16 ਨੌਜਵਾਨਾਂ ਨੇ ਬੁਰੀ ਤਰ੍ਹਾਂ ਉਹਨਾਂ ਦੋਵਾਂ ਨੂੰ ਤਮਾਰ ਕੀਤੀ ਹੈ ਫੋਨ ਪੈਸੇ ਤੇ ਆਈਫੋਨ ਅਤੇ ਕੜੀ ਤੱਕ ਲੈ ਕੇ ਫਰਾਰ ਹੋ ਗਏ ਉੱਥੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸ਼ਿਕਾਇਤ ਦਰਜ ਕਰ ਲਈਤੀ ਗਈਆ ਅਤੇ ਦੱਸਿਆ ਜਾ ਰਿਹਾ ਕਿ ਦੋਵੇਂ ਤੇ ਰਖਾਨ ਪੀਣ ਲਈ ਬੈਠੇ ਸਨ ਤੇ ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀਆ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ ਇਸ ਮਾਮਲੇ 'ਚ ਹੋਰ ਕੀ ਕੀ ਹੈ ਤੁਸੀਂ ਵੀ ਸੁਣੋ ਭਾਈ ਮੇਰਾ ਨਾਮ ਜੱਜਵੀਰ ਸਿੰਘ ਵਾ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ ਆਪਾਂ ਸੁਲਤਾਨ ਰੋਡ ਮੰਦਰ ਵਾਲੇ ਵੀ ਆ ਹਾਂਜੀ ਕੀ ਗੱਲ ਹੋਈ ਭਾਈ ਭਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਕਾਨ ਪੀਂਦੇ ਇੱਥੇ ਇੱਥੇ ਮੈਨੂੰ ਫੋਨ ਆਇਆ ਵੀ ਦਾਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਿਹਾ ਚੱਲ ਮੈਂ ਆਉਣਾ ਤੇ ਮੈਂ ਜਦੋਂ ਉੱਥੇ ਗਿਆ ਵਾਂ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀ ਆਪੋ ਆਪਣੇ ਆਪਾਂ ਜ਼ਰੂਰੀ ਇੱਥੇ ਲੜਨਾ ਤੇ ਮੈਂ ਭਾਈ ਉਹਨਾਂ 15 20 ਜਣੇ ਹੈਗੇ ਹੀ ਉਹ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਕਰਾਉਣਾ ਆਪਾਂ ਚਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਕੇ ਨਾ ਆਪਣੀ ਚਾਰ ਪੰਜ ਜਣੇ ਮੈਂ ਉਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਸੀ ਚੱਲ ਜਿਓ ਤੇ ਮੈਂ ਆਉਣਾ ਵਾ ਤੇ ਇਹ ਗੱਡੀ ਦੇ ਚਲ ਗਏ ਆ ਤੇ ਮਗਰੋਂ ਮੈਂ ਇਹ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਣੇ ਆ ਤੇ α1 ਦੇ ਸਿਲਮਿਆ ਦੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਉਹ ਲਈ ਗਲੀ ਨੂੰ ਹੀ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾ ਭਾਈ ਤੇ ਮੈਂ ਨੂੰ ਕਿਹਾ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਬਾਦ ਉਹ ਗਲੀ ਬੰਦ ਸੀ 판 ਨੂੰ ਨਹੀਂ ਪਤਾ ਸੀ ਗਲੀ ਬੰਦ ਕਿਉਂ ਹੀ ਅਸੀਂ ਉੱਥੇ ਰਹੀਦਾ ਨਹੀਂ ਉਹ ਲੱਗ ਕੇ ਰਹਿੰਦੇ ਹੁਣ ਆ ਉਹ ਗਲੀ ਬੰਦ ਸੀ ਅਸੀਂ ਅੱਗੇ ਚੱਲ ਗਏ ਅੱਗੋ ਗਲੀ ਬੰਦ ਪਿੱਛੋਂ ਭਾਈ 15 20 ਜਣੇ ਸੀ ਉਹ ਹੱਡੇ ਗੱਲ ਪੈ ਗਿਆ ਪਾਜੀ ਉਹਨਾਂ ਨੇ ਬੋਤਲਾਂ ਡੱਤਰ ਤੇ ਹੋਰ ਵੀ ਉਹਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆਂ ਦੀ ਪਛਾਣ ਹੋ ਗਈ ਕਿਹੜੇ ਬੰਦੇ ਸੀ ਜੇ ਤੁਹਾਡੇ ਕੋ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਸੀਂ ਉੱਤੇ ਵਹੇ ਗਏ ਸਾਡੀ ਕੋਈ ਰੰਜਿਸ਼ ਛੋੜਾ ਹੀ ਲੜਨ ਜਹੀਂ ਵੀ ਲੜਨ ਗਏ ਹੁੰਦੇ ਤੈਂ ਛੱਟਾ ਥੋੜੀ ਖਾ ਕੇ ਆਉਣੀ ਆ 15 16 ਬੰਦੇ ਨਾਲ ਤੁਹਾਨੂੰ ਲੱਗ ਗਈ ਤੁਸੀਂ ਦੋ ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮਹੀਂ ਮੋਰਸਾਲ ਦੇ ਉਹਨੇ ਮਾਰਿਆ ਜੋਰ ਦੀ ਪਾਣੀ ਦਾਤਰ ਮਾਰਿਆ ਬੇਸਬਾਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਕੁ ਵੇ ਤੇ ਪੰਚੀ ਭਾਜੀ ਜਦੋਂ ਤੁਹਾਡੇ ਭਾਜੀ ਇਹ 11 11:30 ਵੇ ਦੀ ਗ ਈਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ ਕੋ ਮੇਰਾ ਸਾਰਾ ਸੇਦੀ ਖੋਲਤਾ ਮੈਂ ਥੱਲੇ ਆਇਆ ਵਿਚ ਤੱਲਾ ਪੈ ਗਿਆ ਲੰਮੇ ਮੇਰੇ ਸੇਰ ਤੇ ਪਾਣੀ ਕੀ ਦਾਤਰ ਮਾਰੇ ਬੋਦਲਾ ਮਾਰਿਆ ਜੋ ਉਹਨਾਂ ਨੇ ਹੱਥ ਆਣਾ 15 20 ਜਿਹੜੇ ਰੱਜੇ ਹੀ ਸ਼ਰਾਬ ਨਾਲ ਉਹ ਭਾਈ ਗੱਡੀ ਤੇ ਅਸੀਂ ਕਿੱਦ ਤੇ ਗਈ ਸੀ ਭਾਈ ਗੱਡੀ ਤੇ ਨਹੀਂ ਉਹ ਤੁਰ ਕੇ ਆਏ ਸਾਡੇ ਮਾਰ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰ ਉਹਨਾਂ ਨੇ ਘੇਰ ਲਿਆ ਹਨ ਤੇ ਉਹ ਨਾਲੇ ਉਹ ਸਾਡਾ ਪਾਜੀ ਮੇਰੇ ਜੇਜ ਚ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਸੀ ਮੇਰੇ ਦਾ ਮਤਲਬ ਕਿ ਲੁੱਟਖੋ ਵਾਲੇ ਬੰਦੇ ਸੀ ਤੁਹਾਡੇ ਲੁੱਟਖੋ ਵਾਲੇ ਇਹਦਾ ਇਹਦੇ ਇਹਦੇ ਕੋ ਆਈਫੋਨ ਵੀ ਹੈਗਾ ਸੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਗਾ ਪਰਸ ਵੀ ਨਹੀਂ ਗਾ ਜੇਬ ਚ ਕੈਮਰਾ ਕੋ ਸਿਸਰੀ ਵਗੈਰਾ ਸਾਹਮਣੇ ਆਇਆ ਕਿ ਉੱਥੇ ਭਾਜੀ ਅੱਜ ਗਏ ਸੀ ਆਪਣੇ ਛੋਟਾ ਭਰਾ ਗਿਆ ਸੀ ਉੱਥੇ ਵੇਖ ਕੇ ਨਾਲ ਮਿਲਾਂ ਜੂਗੇ ਹੀ ਤੇ ਉਹ ਸੀਸੀਟੀਵੀ ਕੈਮਰੇਜ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਡਿੱਗ ਪੈ ਪਿਛੇ ਚਾਹੂੰਗੇ ਜੀ ਉੱਥੇ ਗਿਆ ਆਪਣਾ ਨਹੀਂ ਗਈ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਨਾਂ ਨੇ ਇਸ ਬਾਰੇ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਸੀ ਤੁਹਾਡੇ ਕੋਲ ਹਾਂਜੀ ਭਾਈ ਕੱਲ ਰਾਤੀ ਕਰਤੀ ਸੀ ਆਪਾਂ ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕਾਰਵਾਈ ਸਰ ਕੱਲ ਕਹਿੰਦੇ ਸੀ ਕੱਲ ਤੁਹਾਡਾ ਬਿਆਨ ਲੈਣਾ ਆਵਾਂਗੇ ਅਜੇ ਤੱਕ ਬਿਆਨ ਲੈਣ ਨਹੀਂ ਆਏ ਕੀ ਮੰਗ ਨਹੀਂ ਕਰਦੇ ਭਾਜੀ ਤੁਸੀਂ ਭਾਈ ਤੁਹਾਡੇ ਸਾਹਮਣੇ ਸਾਡੇ ਛੱਟਾ ਲੱਗਿਆ ਨੇ ਜੀ ਨਾ ਹੀ ਕੋਈ ਗੱਲ ਕੀਤੀ ਨਾ ਸਾਡੀ ਵੀ ਰੰਜਿਸ਼ ਹੀ ਪੁਰਾਣੀ ਨੇ ਜੀ ਸਾਡੇ ਤੇ ਹੋਇਆ ਵਾ ਤੇ ਸਾਡੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਵੇ। ਇੱਕ ਸਿੱਧਾ ਕੀ ਗੱਲ ਹੋਈ ਸਾਰਾ ਦੱਸੋ। ਹਾਂਜੀ ਸੱਸੀ ਗਾਲ ਜੀ ਮੇਰਾ ਭਾਈ ਗੁਰਪ੍ਰੀਤ ਸਿੰਘ ਨਾਜੇ ਮਸ਼ੀਦ ਅਦਮ ਨਗਰ ਦਾ ਰਹਿਣ ਵਾਲਾ ਜੀ ਤੇਜ ਨਗਰ ਚੌਂਕ ਤੇ ਭਾਈ ਅਸੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹਾਂ ਖਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ-ਮੋਢੀ ਹੱਡੀ ਗੱਲਬਾਤ ਹੋਈ। ਚਲੋ ਅੰਦਰ ਹੀ ਰਾਜਨਾਮਾ ਅਸੀਂ ਕਰ ਲੈ ਚਲੋ ਮਾੜੀ-ਮੋਟੀ ਗੱਲ ਹੀ ਬੈਸਬਜ਼ਾਈ ਹੋਈ। ਅਹੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਐ ਬੈਸਨ ਬੈਸਾ ਵਸਾਈ ਹੋ ਗਈ ਉਹਨਾਂ ਨੇ ਕਹਿੰਦੇ ਅੰਦਰ ਕੀ ਆ ਐਦਾਂ ਹੀ ਮਾੜੀ ਮੁੱਡੀ ਬੈਸਾ ਵਸਾਈ ਹੋ ਗਈ ਉਹ ਐਦਾਂ ਹੀ ਬੈਸਾ ਸਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਉਹਨਾਂ ਦੇ ਫੋਨ ਲਾਤਾ ਉਹਨਾਂ ਨੇ ਉਹ ਕਿਰਪਾਨਾ ਘਰਪੋਲਾ ਲੈ ਕੇ ਆ ਗਏ 15 20 ਜਣੇ ਕਿਰਪਾਨਾ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਹਨਾਂ ਕੋ ਬੜੇ ਹੈਗੇ ਸੀ ਇਹ ਆਹ ਜਿਹੜੇ ਜਦੋਂ ਤੁਹਾਡੇ ਤੋਂ ਪੂਰਾ ਉੱਪਰ ਪਰ ਇਹ ਭਾਈ ਅਲਫਾਵਾਂ ਦੇ ਸਾਹਮਣੇ ਮਹਾਰਾਜਾ ਜਿਹੜਾ ਬੰਦੇ ਪਤਾ ਕਿਹੜੇ ਬੰਦੇ ਸੀ ਜਾਂ ਕੋਈ ਬੰਦੇ ਹੀ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰ ਦਿੱਤੀ ਕਿ ਹਾਂ ਜੀ ਭਾਈ ਕੰਪਲੇਨ ਅਸੀਂ ਕਰਤੀ ਆ ਲੁੱਟ ਹੋਈ ਭਾਈ ਸਾਡੀ ਲੋਟ ਹੋ ਸਾਰਾ ਸਾਡਾ ਪਰਸ ਬੁਰਸ ਲੈ ਗਏ ਚੈਨਲ ਲੈ ਗੀਆਂ ਦੇ ਬਾਕੀ ਇਹਨਾਂ ਨੇ ਰਿਪੋਰਟ ਲਖਾਈ ਏ ਆ ਮੇਰੇ ਚਾਚਾ ਜੀ ਦੇ ਮੁੰਡੇ ਗਏ ਕਿਉਂਕਿ ਅਸੀਂ ਤੇ ਬੇਹੋਸ਼ ਬੈਠੇ ਸੀ ਸਾਨੂੰ ਮਾਰ ਕੇ ਛੁੱਟ ਗਏ ਉਹ ਹੁਣ ਕੀ ਮੰਗ ਕੇ ਕਰਦੇ ਭਾਈ ਤੁਸੀਂ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬ ਹੋਰ ਹਲੋ ਬਸ਼ਨੀ ਜਿਹਦਾ ਨੂੰ ਸਾਫ ਜਾਈਦਾ ਆ ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਾਰਾ ਐ ਅਲਫਾ ਮੰਦੇ ਸਾਹਮਣੇ ਹਾਂਜੀ ਤੇ ਸਾਡੀ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਹੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਹਮਾਚਲ ਬਨੇ ਹਰਿਆਣੇ ਦੇ ਹੀ ਉਹਨਾਂ ਨਾਲ ਹਦੀ ਤੂੰ ਤੂੰ ਮੈਮ ਹੋਈ ਬੈਸਾ ਹੁਸਾਈ ਹੱਥੋਂ ਪਾਈ ਮੜਾ ਮਟੇ ਤੇ ਆਪਾਂ ਬਾਹਰ ਆ ਗਏ ਉਹ ਐਨਟੀ ਵਖਰੀ ਪਾਰਟੀ ਸੀ ਮਤਲਬ ਠੀਕ ਹੈ ਉਹਨਾਂ ਨੇ ਸਾਡਾ 16 ਸਲਾਪ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਘਟੋ ਘਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਨਾਲ ਭਰਾ ਨਹੀਂ ਓਖੇ ਸੋਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨੇ ਵੈਸਾ ਵਸਾਈ ਹੋ ਲਾ ਪੀ ਇਹਨਾਂ ਨੇ ਠੀਕ ਹੈ ਵੈਸਾ ਵਸਾਈ ਤੇ ਆਪਾਂ ਕੀ ਕੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੋਂ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਹੈ ਸਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤਬ ਆਉਂਦੇ ਮਗਰੋਂ ਉਹਨਾਂ ਨੇ ਸਾਡੇ ਮਤਲਬ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੇ ਉਹਨਾਂ ਘੜ ਘੜ 20 25 ਬੰਦੇ ਗਏ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੋਲ ਕੰਪਲੀਟ ਫਾਈ ਗਈ ਹੈ ਕੰਪਲੀਟ ਹਾਂਜੀ ਮੈਂ ਲਿਖਾ ਕੇ ਆਇਆ ਹਾਂ ਕੰਪਲੀਟ ਹੈ ਕੋਈ ਕਾਰਵਾਈ ਪ੍ਰਸ਼ਾਸਨ ਵੱਲ ਕੀਤੀ ਕਿ ਹਾਲੇ ਤੇ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜੀ ਹੈ ਉਹਨਾਂ ਨੇ ਵੀਡੀਓ ਪੁਲਿਸ ਨੇ ਨੇ ਗਏ ਸਾਡੇ ਨਾਲ ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਤੇ ਹੁਣ ਜਾ ਗਏ ਵੇਖੋ ਕੀ ਮੰਗ ਕੇ ਕਰਦੇ ਭਾਜੀ ਮੰਗ ਭਾਈ ਆਪਾਂ ਜੋ ਵੀ ਆ ਹਦੀ ਮੰਗ ਪੂਰੀ ਹੋਣੀ ਚਾਹੀਦੀ ਆ ਦੇਖਣ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਾ ਦੂਰੂਪੀ ਕੇ ਹੱਥ ਜੋ ਰਾਤ ਲੇਟ ਆਵਰ ਨਿਕਲੇ ਆ ਪਹਿਲਾਂ ਉੱਥੇ ਹਾਤੇ ਦੇ ਅੰਦਰ ਕਿਸੇ ਨਾ ਕੋਈ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚ ਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਉਹ ਵੈਰੀਫਾਈ ਕਰ ਰਹੇ ਹੁੰਦੀ ਥਿਸ ਇਸ ਅ ਪਾਰਟ ਆਫ ਬੀ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ